ਬਿਕਰਮ ਮਜੀਠੀਆ ਉੱਤੇ ਜਿਸ ਤਰੀਕੇ ਨਾਲ ਸਰਕਾਰ ਨੇ ਐਕਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ ਇਸ ਐਕਸ਼ਨ ਬਾਰੇ?
ਮੇਰਾ ਤਾਂ ਮਜੀਠੀਆ ਜੀ ਦੇ ਨਾਲ ਪਾਰਟੀ ਤੌਰ ਤੇ ਤੇ ਆਈਡੀਓਲੋਜੀਕਲ ਵਿਰੋਧ ਹੈ, ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ। ਜਿਹੜਾ ਉਹਨਾਂ ਤੇ ਪਹਿਲਾਂ ਪਰਚਾ ਸੀ, ਉਹਦੇ 'ਚ ਤਾਂ ਨਾ ਇਹਨਾਂ ਨੇ ਉਹਦਾ ਰਿਮਾਂਡ ਲਿਆ ਤੇ ਨਾ ਉਹ ਤੇ ਪੁੱਛ ਪਹਿਲਾਂ ਪੁੱਛਗਿੱਛ ਕੀਤੀ ਤੇ ਉਹ ਪਰਚਾ ਇਹਨਾਂ ਨੇ ਫੇਲ ਕਰਨੇ ਵਾਲੇ ਪਾਸੇ ਨੂੰ ਤੋਰਿਆ ਹੋਇਆ। ਹੁਣ ਜਦੋਂ ਇਹ ਉਹਨਾਂ ਦੇ ਖਿਲਾਫ ਬੋਲ ਰਿਹਾ, ਜਦੋਂ ਇਹ ਉਹਨਾਂ ਦੇ ਬਖੀਏ ਉਧੇੜਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਤਾਂ ਉਹਦੀ ਆਵਾਜ਼ ਦਬਾਉਣ ਵਾਸਤੇ ਅੱਜ ਡਿਸਪ੍ਰਪੋਰਸ਼ਨੇਟ ਐਸੈਟ, ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਦਿੱਤਾ, ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ। ਇੱਥੇ ਹੀ ਬਸ ਨਹੀਂ ਹੈ, ਫੇਰ ਉਹਦੀ ਵਾਈਫ, ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੇ ਕਿਸੇ ਦੇ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ, ਉਹਦੀ ਬੇਇੱਜ਼ਤੀ ਕਰਨਾ, ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ। ਇਹ ਇਕੱਲਾ ਉਸੀ ਤੇ ਨਹੀਂ, ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ। ਹੁਣ ਅੱਜ ਸਾਨੂੰ ਇਹ ਵੀ ਖਦਸ਼ਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ, ਹੋ ਸਕਦਾ ਅੱਗੇ ਵੀ ਤੁਰਨ, ਮੇਰੇ ਤੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਆ। ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਉਸ ਤੇ ਪਰਚਾ ਦਿੰਦੇ ਆ। ਇਹ ਜਿਹੜਾ ਕੇਜਰੀਵਾਲ ਹੈ, ਇਹ ਅਸਲ ਮਾਇਨਿਆਂ 'ਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ। ਜ ਹੁਣ ਕਹਿੰਦੇ ਇਹ ਯੁੱਧ ਨਸ਼ਾ ਵਿਰੁੱਧ ਹੈ। ਜਦੋਂ ਇਹਨਾਂ ਦਾ ਮਜੀਠੀਆ ਨੇ ਇਹਨਾਂ ਦੇ ਖਿਲਾਫ ਕੇਸ ਪਾਇਆ, ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ ਮਜੀਠੀਆ ਤੋਂ ਮਾਫੀ ਮੰਗ ਕੇ ਆਇਆ। ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ੇ ਦੇ ਵਿਰੁੱਧ ਹੈ? ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ। ਇਹ ਇੱਕ ਵਿਉਂਤਬੰਦ ਤਰੀਕੇ ਦੇ ਨਾਲ ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ ਆ ਤੇ ਬਾਅਦ ਵਿੱਚ ਉਹ ਆਪਣੇ ਬੰਦੇ ਨੂੰ ਤਾਂ ਮੀਟਿੰਗਾਂ ਵਿੱਚ ਵੀ ਬਿਠਾ ਲੈਂਦੇ ਤੇ ਉਹਦੇ ਪਰਚੇ ਵੀ ਖਾਰਜ ਕਰ ਦਿੰਦੇ, ਲੇਕਿਨ ਅਸਲ ਦੇ ਵਿੱਚ ਇਹਨਾਂ ਨੇ ਆਪੋਜੀਸ਼ਨ ਬੰਦਿਆਂ ਨੂੰ ਡੰਗਣਾ ਹੁੰਦਾ, ਉਹਨਾਂ ਤੇ ਪਰਚਾ ਦੇਣਾ ਹੁੰਦਾ, ਉਹਨਾਂ ਉਹਨਾਂ ਨੂੰ ਬਦਨਾਮ ਕਰਨਾ ਹੁੰਦਾ। ਲੇਕਿਨ ਇਹ ਆਸ਼ੂ ਵਾਲੇ ਮਾਮਲੇ 'ਚ ਵੀ ਫੇਲ ਹੋਏ ਹੈ। ਇਹਨਾਂ ਦੇ ਮੂੰਹ ਤੇ ਚਪੇੜਾਂ ਵੱਜੀਆਂ, ਸਾਰੇ ਕੇਸ ਖਾਰਜ ਹੋ ਗਏ। ਇਹ ਅਰੋੜਾ ਵਾਲੇ ਮਾਮਲੇ 'ਚ ਵੀ ਫੇਲ ਹੋ ਗਏ, ਹੁਸ਼ਿਆਰਪੁਰ ਤੋਂ ਸ਼ਾਮ ਸੁੰਦਰ ਅਰੋੜਾ ਤੇ ਪਰਚਾ ਕੀਤਾ, ਉਹ ਵੀ ਸਾਰੇ ਪਰਚੇ ਖਾਰਜ ਹੋ ਗਏ। ਹੁਣ ਇਹ ਬਾਕੀ ਦੇ ਜਿਹੜੇ ਹੋਰ ਲੀਡਰ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਆ, ਇਹ ਪੰਜਾਬ ਦੀ ਆਵਾਜ਼ ਨੂੰ ਖਤਮ ਕਰਕੇ ਦਿੱਲੀ ਵਾਲਿਆਂ ਦਾ ਜਿਹੜਾ ਰਾਜ ਸਥਾਪਿਤ ਹੋ ਰਿਹਾ, ਇਹ ਪੰਜਾਬ ਵਾਸਤੇ ਆਉਣ ਵਾਲੇ ਸਮੇਂ 'ਚ ਖਤਰੇ ਦੀ ਘੰਟੀ ਹੈ।